ਪਹਿਲਾਂ ਵੀ ਆਮ ਆਦਮੀ ਪਾਰਟੀ ਜਿਤਾਈ ਸੀ, ਪਰ ਬੰਦਾ ਬੇਈਮਾਨ ਨਿਕਲਿਆ ਆ, ਇੱਧਰ ਉੱਧਰ ਛਾਲਾਂ ਮਾਰਨ ਲੱਗ ਗਿਆ, ਮੈਨੂੰ ਇੱਥੋਂ ਪੈਸੇ ਬਣ ਜਾਣਗੇ ਮੈਨੂੰ। ਉਹ ਲੋਕ ਸੇਵਾ ਦਾ ਮੌਕਾ ਪਰਮਾਤਮਾ ਕਦੇ ਕਦੇ ਦਿੰਦਾ ਕਿਸੇ ਨੂੰ, ਉਹ ਤੋਂ ਸਾਂਭਿਆ ਨਹੀਂ ਗਿਆ। ਦੋ ਜਣੇ ਸੀ ਪਿਛਲੇ ਸਾਲ ਵੀ, ਮੈਂ ਬਹੁਤ ਮਿਹਨਤ ਕੀਤੀ, ਜਲੰਧਰ ਆਪਾਂ ਨੇ ਜਿਮਨੀ ਚੋਣ ਜਿੱਤੀ। ਉਹ ਬੰਦਾ ਵੀ ਤੇ ਇਹ ਬੰਦਾ ਵੀ, ਦੋਨੇ ਲਾਲਚੀ ਹੋ ਗਏ। ਹੁਣ ਅਸੀਂ ਐਂ ਕਰ ਦਾਂਗੇ, ਉਹ ਕਰ ਦਾਂਗੇ। ਪਰਮਾਤਮਾ ਕਹਿੰਦਾ ਚਲੋ ਐਂ ਕਰਦੇ ਆ, ਫਿਰ ਦੋਨਾਂ ਨੂੰ ਵਿਹਲੇ ਕਰਦੇ ਆ। ਇੱਕ ਵਿਹਲਾ ਹੋ ਗਿਆ, ਦੂਜਾ 13 ਤਰੀਕ ਨੂੰ ਹੋ ਜਾਊਗਾ। ਸਹੀ ਗੱਲ ਹੈ ਨਾ? ਸਹਿਮਤ ਹੋ? ਪੱਛਮੀ ਵਾਲਿਓ ਸਹਿਮਤ ਹੋ? ਮੈਂ ਤੁਹਾਡੇ ਨਾਲ ਹਾਂ, ਦਿਲੋਂ ਤੁਹਾਡੇ ਨਾਲ ਹਾਂ। ਵੀਰੋ, ਨਾ ਕਿਸੇ ਬੱਸ 'ਚ ਹਿੱਸਾ ਪਾਉਣਾ, ਨਾ ਕਿਸੇ ਢਾਬੇ 'ਚ ਹਿੱਸਾ ਪਾਉਣਾ, ਨਾ ਕਿਸੇ ਰੇਤੇ 'ਚ ਹਿੱਸਾ ਪਾਉਣਾ। ਹਿੱਸਾ ਪਾਉਣਾ ਤਾਂ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ, ਹੋਰ ਕਿਸੇ ਹਿੱਸਾ ਪਾਉਣਾ। ਆਓ ਰਲ ਕੇ ਆਪਾਂ ਸਰਕਾਰ ਦੇ ਹਿੱਸੇਦਾਰ ਬਣੀਏ। ਜਲੰਧਰ ਵੈਸਟ ਦੇ ਵਿੱਚ ਆਓ। ਮੈਂ ਘਰ ਲੈ ਲਿਆ, ਕਿਰਾਏ ਤੇ ਘਰ ਲੈ ਲਿਆ ਮੈਂ। ਉਹ ਇਹ ਨਹੀਂ ਹੈਗਾ ਕਿ 10 ਜੁਲਾਈ ਤੱਕ ਲੈ ਲਿਆ ਨਾ, ਉਹ ਤਾਂ ਲੰਬਾ ਚੱਲੂ। ਹਫ਼ਤੇ ਚੋਂ 2 ਤੋਂ 3 ਦਿਨ ਪੰਜਾਬ ਸਰਕਾਰ ਜਲੰਧਰ ਬੈਠਿਆ ਕਰੂ, ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ, ਉੱਥੇ ਕੰਮ ਉਹ ਦੁਆਬੇ ਦਾ ਤੇ ਮਾਝੇ ਦਾ ਦਫ਼ਤਰ ਬਣ ਜਾਊਗਾ। ਮੈਨੂੰ ਬੜੀ ਖੁਸ਼ੀ ਹੈ ਕਿ ਜਲੰਧਰ ਦਾ ਵਸਨੀਕ ਬਣ ਗਿਆ ਮੈਂ। ਪਹਿਲੀ ਵਾਰ ਜ਼ਿੰਦਗੀ 'ਚ ਜਦੋਂ ਆਇਆ ਸੀ ਤਾਂ ਜਲੰਧਰ ਦੂਰਦਰਸ਼ਨ ਤੇ ਕਿਸੇ ਪ੍ਰੋਗਰਾਮ 'ਚ ਹਿੱਸਾ ਲੈਣ ਆਇਆ ਸੀ, ਉਹ 'ਚ ਵੀ ਹਿੱਸਾ ਮਿਲਿਆ ਨਹੀਂ। ਤੇ ਪਹਿਲੀ ਰਾਤ ਜਲੰਧਰ 'ਚ ਮੈਂ ਗੁਰੂ ਨਾਨਕ ਮਿਸ਼ਨ ਹਸਪਤਾਲ ਦੇ ਨਾਲ ਗੁਰਦੁਆਰਾ ਸਾਹਿਬ ਵੀ, ਮੈਂ ਗੁਰਦੁਆਰਾ ਸਾਹਿਬ 'ਚ ਰਾਤ ਕੱਟੀ ਸੀ ਪਹਿਲੀ ਜਲੰਧਰ 'ਚ। ਸੋ ਗੁਰੂ ਨਾਨਕ ਮਿਸ਼ਨ ਹਸਪਤਾਲ ਗੁਰਦੁਆਰਾ ਵੀ ਹੈ, ਹਸਪਤਾਲ ਵੀ ਹੈ। ਸੋ ਵੀਰੋ, ਕੀ ਪਤਾ ਸੀ ਕੁਦਰਤ ਨੇ ਐਡਾ ਵੱਡਾ ਮੌਕਾ ਬਾਅਦ ਚ ਦੇਣਾ ਹੈ ਕਿ ਜਲੰਧਰ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦੇਣਾ। ਬਹੁਤ ਬਹੁਤ ਧੰਨਵਾਦ। ਮਾਵਾਂ, ਭੈਣਾਂ, ਉਹ ਕੁੜੀਆਂ ਜਿਹੜੀਆਂ ਪੱਕੀਆਂ ਕੀਤੀਆਂ ਨੇ, ਰੁਲਦੀਆਂ ਫਿਰਦੀਆਂ ਸੀ, ਸਰਕਾਰਾਂ ਨੇ ਉਮਰਾਂ ਲੰਘਾਤੀਆਂ ਇਹਨਾਂ ਦੀਆਂ, ਇਹਨਾਂ ਨੂੰ ਪੱਕੇ ਵੀ ਕੀਤਾ, ਤਿੰਨ ਤਿੰਨ ਗੁਣਾ ਤਨਖਾਹਾਂ ਵੀ ਵਧਾਈਆਂ।
Subscribe to One India channel and never miss an update.